ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਪੱਤਰਕਾਰ ਪਾਲੀ ਮਹਿਰਾਜ। ਮਹਿਰਾਜ ਸੀਵਰੇਜ ਦੇ ਸੰਬੰਧ 'ਚ ਰੱਖੇ ਇਕੱਠ ਦੀ ਪੂਰੀ ਵੀਡੀਓ।
ਹਾਂਜੀ ਬਾਈ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਮਨਵੀਰ ਸਿੰਘ ਹੈ ਜੀ। ਸੋ ਹਾਲਾਤ ਪਿਛਲੇ ਕਿੰਨੇ ਸਮੇਂ ਤੋਂ ਲੜਦੇ ਆ ਰਹੇ ਆ, ਨੈਸ਼ਨਲ ਹਾਈਵੇ ਵੀ ਬੰਦ ਕੀਤੇ ਇੱਥੋਂ ਦੇ। ਅਸਲ ਜਿਹੜੀ ਗੁੱਥੀ ਹੈ ਨਾ, ਮੈਨੂੰ ਕਹਿਣ ਤੋਂ ਮੈਂ ਗੁਰੇਜ਼ ਨਹੀਂ ਕਰੂੰਗਾ, ਡੀਸੀ ਬਠਿੰਡਾ ਸਾਹਿਬ ਤੇ ਜਿਹੜੇ ਇਸ ਡਿਪਾਰਟਮੈਂਟ ਦੇ ਉੱਚ ਅਧਿਕਾਰੀ ਹੈ, ਕਲਾਸਮੇਟ ਰਹੇ ਆ, ਸੋ ਉਹਨਾਂ ਨੂੰ ਕੋਈ ਦਿੱਕਤ ਨਹੀਂ ਹੈ, ਪਿੰਡ ਪਿਸਦਾ ਪਿਸੀ ਜਾਵੇ। ਨਾ ਡੀਸੀ ਸਾਹਿਬ ਇਹਦੇ ਵੱਲ ਧਿਆਨ ਦਿੰਦੇ ਆ, ਆਪਦੇ ਕਲਾਸ ਫੈਲੋ ਚੰਗੇ ਅਫਸਰ ਉਹਨਾਂ ਦੇ ਹੈਗੇ ਆ, ਉਹ ਬਹਿ ਕੇ ਮੀਟਿੰਗ ਕਰ ਲੈਂਦੇ ਆ ਵੀ ਤੁਰਦੇ ਜੇ ਲੋਕ ਪਿਸਦੇ ਤਾਂ ਪਿਸੀ ਜਾਣ। ਤੇ ਇੱਥੇ ਇੱਕ ਜਿਹੜੀ ਇਹ ਕਲੇਸ਼ ਦੀ ਫੁੱਟਬਾਲ ਹੈ, ਉਹ ਕਿਤੇ ਤਾਂ ਨਗਰ ਪੰਚਾਇਤ ਦੇ ਪਾਲੇ ਸਿੱਟ ਦਿੱਤੀ ਜਾਂਦੀ ਉਹਨਾਂ ਵੱਲੋਂ। ਦੂਜੇ ਪਾਸੇ ਜੀ, ਜੇ ਅੱਜ ਇਕੱਠੇ ਹੋ ਕੇ ਮੰਨ ਲਓ ਅਸੀਂ ਇੱਥੇ ਜਿੰਦਾ ਲਾ ਕੇ ਹੁਣ ਇਹਨੂੰ ਨਗਰ ਪੰਚਾਇਤ ਨੂੰ ਸਮਾ ਦਈਏ, ਤਾਂ ਜਿਹੜਾ 5 ਸਾਲ ਦਾ ਇਹਨਾਂ ਦਾ ਕੰਟਰੈਕਟ ਹੋਇਆ ਵਾ, ਇਹਨਾਂ ਨੇ 10 ਮਿੰਟਾਂ 'ਚ ਇਹ 'ਚ ਕੋਈ ਡਿਫੈਕਟ ਕੱਢ ਕੇ ਜਿਹੜਾ ਪੈਸਾ ਨਗਰ ਪੰਚਾਇਤ ਦੇ ਸਿਰ ਫੇਰ ਪਾ ਦੇਣਾ ਵੀ ਲੋਕਾਂ ਨੇ ਇਕੱਠੇ ਹੋ ਕੇ ਇੱਥੇ ਜਿੰਦਾ ਮਾਰਤਾ ਸੀ ਤੇ ਸਾਡਾ ਜੀ ਆਹ ਲੱਖਾਂ ਰੁਪਈਆਂ ਦਾ ਫੇਰ ਆ ਪ੍ਰੋਜੈਕਟ ਇਹਨਾਂ ਨੇ ਫੇਲ ਕਰਤਾ। ਸੋ ਬਹੁਤ ਵੱਡੇ ਲੈਵਲ ਤੇ ਇੱਥੇ ਕਰਪਸ਼ਨ ਹੋਈ ਵੀ ਹੈ, ਘਪਲਾ ਹੋਇਆ ਵਾ, ਜਿਹਦੀ ਜਾਂਚ ਕਰਾਉਣ ਦੀ ਹਿੰਮਤ ਕਿਸੇ 'ਚ ਹੈ ਹੀ ਨਹੀਂ ਇੱਥੇ। ਸਰਕਾਰ ਤਾਈਂ ਵੀ ਮੱਥਾ ਮਾਰ ਕੇ ਹੰਭ ਗਏ। ਹਾਂ, ਜੇ ਬਲਕਾਰ ਸਿੱਧੂ ਸਾਹਿਬ ਸੁਣਦੇ ਹੋ, ਆ ਕਰਾਓ ਇਹਦੀ ਜਾਂਚ। ਜੇ ਨਾ ਇਹਦੇ 'ਚ ਘੱਟੋ ਘੱਟ ਮਹਾਰਾਜ ਦੇ ਸੀਵਰੇਜ 'ਚੋਂ 50 ਕਰੋੜ ਦਾ ਘਪਲਾ ਨਿਕਲੇ, ਸਾਨੂੰ ਜਿੱਥੇ ਮਰਜ਼ੀ ਤੁਸੀਂ ਕੈਦ ਕਰਾ ਦਿਓ। ਇਹਨਾਂ ਨੇ ਕਰੋੜਾਂ ਰੁਪਈਆਂ ਦਾ ਇੱਥੇ ਘਪਲਾ ਕੀਤਾ ਹੋਇਆ, ਨਾ ਇੱਥੇ ਕੋਈ ਮੋਟਰ ਹੈ, ਨਾ ਕੁਝ ਹੋਰ ਹੈ। ਇੱਕ ਮੋਟਰ ਲਾਈ ਬੈਠੇ ਆ, ਚਾਰ ਚਾਰ ਮੋਟਰਾਂ ਦਾ ਪੁਆਇੰਟ ਹੈ। ਇੱਕ ਕਹਿਤਾ ਵਾ ਵੀ ਮੋਟਰਾਂ ਵਿੱਚ ਡਿੱਗੀਆਂ ਹੋਈਆਂ, ਕੁਝ ਨਹੀਂ ਹੈ, ਪ੍ਰਾਈਵੇਟ ਮੁੰਡੇ ਰੱਖੇ ਹੋਏ ਆ। ਆ ਹੁਣ ਤੁਸੀਂ ਖੜੇ ਹੋ, ਅੱਧੇ ਘੰਟੇ ਨੂੰ ਆ ਕੇ ਦੇਖ ਲਓ, ਫੇਰ ਬੰਦ ਪਿਆ ਹੋਊਗਾ।
ਮੈਂ 9 ਵਜੇ ਆਇਆ ਸੀਗਾ ਜੀ, ਰਾਤ ਨੂੰ 9 ਵਜੇ ਮੋਟਰਾਂ ਖੜੀਆਂ ਸੀ।
ਸੋ ਇਹ ਬਹੁਤ ਵੱਡਾ ਸਾਡੇ ਪਰ ਲੋਕ ਵੀ ਉਹੋ ਜਿਹੇ ਹੋਏ ਵੇ, ਸੂਰ ਬਣਾਏ ਵੇ ਆ ਸਿਆਸਤਾਂ ਨੇ, ਸਿਆਸਤਾਂ ਨੇ ਸੂਰਾਂ ਵਰਗੇ ਕੀਤੇ ਵੇ ਆ, ਗੰਦ 'ਚ ਖਹਿੰਦੇ ਆ, ਆਈਂ ਤੁਰੇ ਫਿਰਦੇ ਆ, ਤੁਰੇ ਫਿਰ ਉਹ ਰੇਂਗਦੇ ਰਹੋਗੇ ਜਿੰਨਾ ਚਿਰ
ਘੰਟੇ ਬਾਅਦ ਚਲਾਤੀਆਂ ਸੀਗੀਆਂ।
ਆ ਮਿੱਟੀ ਹਿੱਟੀ ਜਾਂਦੇ ਆ।
ਇਕੱਠੇ ਹੋ ਕੇ ਨਹੀਂ ਬੋਲਦੇ, ਕੋਈ ਨਹੀਂ ਚਲਾਉਂਦਾ।
ਉਹ ਆਦੇ ਬਾਅਦ ਮਿੱਟੀ ਜਾਂਦੇ।
ਵੀਰੇ ਨੂੰ ਘਰੇ ਤੋਰ ਦਿਓ, ਨਵਾਂ ਬਹਾ ਲਓ, ਨਵੇਂ ਨੂੰ ਘਰੇ ਤੋਰ ਦਿਓ, ਪੁਰਾਣਾ ਲਿਆ ਕੇ ਬਹਾ ਲਓ, ਜਿਹਨੂੰ ਮਰਜ਼ੀ ਕੁਛ ਕਰੀ ਚੱਲੋ। ਇਹ ਨਹੀਂ ਕਰ ਸਕਦਾ। ਤੁਸੀਂ ਪਤਾ ਨਹੀਂ ਕੀ ਇਹਦੇ 'ਚ ਕਰਪਸ਼ਨ ਕੀਤੀ ਹੈ, ਕੀ ਨਹੀਂ ਕੀਤਾ, ਇਹ ਛੋਟਾ ਕੀ ਹੈ, ਪਿੰਡ ਹੀ ਨਹੀਂ ਖਾਲੀ ਕਰ ਸਕਦਾ। ਇੱਕ ਚੀਜ਼ ਨੂੰ ਤੁਸੀਂ ਨਾਕਾਮ ਕਰਕੇ ਨਵੀਂ ਇੱਕ 8 ਕਰੋੜ ਰੁਪਏ ਦੀ ਪ੍ਰੋਜੈਕਟ ਲਾਇਆ।
ਪਿਆ ਹੈਗਾ। ਉਦੋਂ ਤੋਂ ਲੈ ਕੇ ਅੱਜ ਤੱਕ ਇਹਦਾ ਕੋਈ ਪੱਕਾ ਹੱਲ ਨਹੀਂ ਨਿਕਲਿਆ ਹੈਗਾ। ਅਸਲ ਮੈਂ ਇਹ ਗੱਲ ਕਹੂੰਗਾ, ਜੇ ਆਪਾਂ ਕਹਿ ਸਕੀਏ ਤਾਂ ਇਹ ਸਾਡਾ ਜਿਹੜਾ ਸੀਵਰੇਜ ਹੈ ਸਿਆਸਤ ਦੀ ਭੇਟ ਚੜਿਆ ਹੈਗਾ। ਮਤਲਬ ਅਕਾਲੀ ਸਰਕਾਰ ਸੀ, ਅਸੀਂ ਇੱਥੇ ਸੀਵਰੇਜ ਸੁਧਾਰ ਕਮੇਟੀ ਬਣਾਈ, ਮਤਲਬ ਅਸੀਂ ਕਈ ਜਾਣੇ ਹੁੰਦੇ ਸੀਗੇ, ਤਾਂ ਉਹਦੇ 'ਚ ਜੇ ਤਾਂ ਅਕਾਲੀਆਂ ਦੀ ਸਰਕਾਰ ਆ ਤਾਂ ਕੁਦਰਤੀ ਅਕਾਲੀ ਸਾਡਾ ਵਿਰੋਧ ਕਰਦੇ ਸੀਗੇ ਵੀ ਦੇਖੋ ਜੀ ਇਹ ਪਤਾ ਨਹੀਂ ਇਹਨਾਂ ਦਾ ਕੀ ਕਾਂਗਰਸ ਨੇ ਪੈਸੇ ਦਿੱਤੇ ਜਾਂ ਹੋਰ ਆ। ਮੰਨ ਲਓ ਜੇ ਹੁਣ ਮਤਲਬ ਦੂਜੀ ਸਰਕਾਰ ਆ ਗਈ, ਜਾਣੀ ਕਿ ਇਹ ਧੜੇਬੰਦੀ ਦਾ ਸ਼ਿਕਾਰ ਰਿਹਾ, ਤਾਂ ਜੇ ਕਿਤੇ ਇੱਥੇ ਕਾਂਗੜ ਦਾ ਮਾੜਾ ਮੋਟਾ ਦਬਦਬਾ ਸੀ ਤਾਂ ਜੇ ਅਸੀਂ ਉਦੋਂ ਕਰਦੇ ਤਾਂ ਉਦੋਂ ਕਾਂਗੜ ਵਾਲੇ ਸਾਨੂੰ ਗਾਲਾਂ ਕੱਢਦੇ ਸੀ। ਅਸਲ ਸਵਾਲ ਇਹ ਆ ਵੀ ਇਹਨਾਂ ਨੇ ਕੀ ਕਰਿਆ, ਜਿਵੇਂ ਕਬੂਤਰ ਬਿੱਲੀ ਨੂੰ ਦੇਖ ਕੇ ਅੱਖਾਂ ਮੀਚ ਲੈਂਦਾ ਵੀ ਸ਼ਾਇਦ ਮੈਨੂੰ ਬਿੱਲੀ ਦਿਸਣੋਂ ਹਟ ਗਈ ਹੈ ਤੇ ਮੈਂ ਭੱਜੂ, ਪਰ ਉਹਦੀ ਧੌਣ ਪੱਟ ਲੈਂਦੀ ਆ। ਅੱਜ ਉਹ ਜਿਹੜੀ ਸਾਡੀ ਧੌਣ ਆ ਉਹ ਪੱਟੀ ਗਈ ਆ। ਜੇ ਕਿਤੇ ਉਦੋਂ ਸਾਰਾ ਪਿੰਡ ਸਿਰ ਜੋੜ ਕੇ ਇੱਕ ਪਾਸੇ ਖੜਾ ਹੁੰਦਾ, ਅਕਾਲੀ ਕਾਂਗਰਸੀ ਤੇ ਇਹ ਚੱਕਰ ਚੋਂ ਬਾਹਰ ਨਿਕਲੇ ਹੁੰਦੇ, ਤਾਂ ਅੱਜ ਮੈਂ ਸਮਝਦਾ ਵੀ ਜਿਹੜਾ ਸੀਵਰੇਜ ਹੈ ਪ੍ਰੋਪਰ ਚੱਲਦਾ। ਇਹ ਧੜੇਬੰਦੀ ਦਾ ਕਰਕੇ ਇਹ ਸੀਵਰੇਜ ਜਿਹੜਾ ਉਹਦੇ 'ਚ ਕੀ ਆ, ਜਿਹੜੇ ਸਾਡੇ ਲੀਡਰ ਆਗੇ, ਭਾਵੇਂ ਉਹ ਕਾਂਗਰਸ ਦੇ ਆ, ਅਕਾਲੀ ਦੇ ਆ, ਹੋਰ ਆ, ਉਹ ਤਾਂ ਰੋਟੀਆਂ ਸੇਕ ਕੇ ਮਾਰੇ, ਉਹਦੇ 'ਚ ਜਿਹੜੇ ਪਿਸ ਰਹੇ ਉਹ ਆਮ ਲੋਕ ਆਗੇ, ਗਰੀਬ ਲੋਕ ਆ ਸਾਡੇ ਕੋਈ ਵੀ ਆ, ਜਾਣੀ ਕਿ ਕਿਉਂਕਿ ਗੰਦਾ ਪਾਣੀ ਗਰੀਬ ਅਮੀਰ ਨੂੰ ਕਿਸੇ ਨੂੰ ਨਹੀਂ ਬਖਸ਼ਦਾ, ਪਰ ਸਾਧਨ ਜ਼ਰੂਰ ਹੁੰਦਾ। ਅਮੀਰ ਥੋੜਾ ਜਿਹਾ ਪੈਸਾ ਦੇ ਲੈ ਕੇ ਛੇਤੀ ਕਢਾ ਲੈਂਦਾ ਤੇ ਗਰੀਬਾਂ ਦਾ ਤਾਂ ਉੱਥੇ ਪਰਮਾਨੈਂਟ ਹੀ ਇੱਕ ਛੱਪੜ ਬਣੇ ਹੋਏ ਹੈਗੇ। ਈਵਨ ਇਹ ਆ ਵੀ ਹਾਲਾਤ ਇਹ ਬਣਿਆ ਪਿੰਡ ਦੇ ਵੀ ਕਦੋਂ ਵੀ ਇੱਥੇ ਕੋਈ ਬਿਮਾਰੀ ਫੈਲ ਸਕਦੀ ਆ। ਤੇ ਮੰਨ ਲਾ ਜਿਹੜੀ ਸਾਡੀ ਹਾਲਤ ਆ, ਮੈਂ ਸਮਝਦਾ ਮੈਂ ਆਪ 2-4 ਵੀਹਾਂ ਡੀਸੀ ਦੇ ਮੈਂ ਧਿਆਨ ਚ ਦਵਾਈਆਂ, ਉਹਨਾਂ ਨੂੰ ਮੇਲ ਕਰੇ, ਈਵਨ ਇੱਥੋਂ ਤੱਕ ਵੀਡੀਓ ਬਣਾ ਕੇ ਭੇਜੀਆਂ। ਹਾਂ, ਇਹ ਗੱਲ ਹੈ ਵੀ ਡਿਪਟੀ ਕਮਿਸ਼ਨਰ ਨੇ ਫੌਰੀ ਐਕਸ਼ਨ ਲਿਆ, ਉਹਦੀ ਸਾਨੂੰ ਫੋਨ ਆਏ, ਐਕਸ਼ਨ ਦਾ ਆਇਆ, ਹੋਰ ਆਇਆ, ਕਢਾ ਤੇ। ਪਰ ਰੌਲਾ ਇਹ ਵੀ ਇਹ ਕੀ ਹੈ, ਤਾਂ ਟੈਂਪਰੇਰੀ ਆ। ਸੋ ਆਪਾਂ ਚਾਹੁੰਦੇ ਵੀ ਪਰਮਾਨੈਂਟ ਇਹਦਾ ਸੋਲੂਸ਼ਨ ਹੋਵੇ, ਪੱਕਾ ਇਹਦਾ ਹੱਲ ਹੋਵੇ। ਤੇ ਬਿਹਤਰ ਇਹ ਆ ਵੀ ਇਹ ਸਾਨੂੰ ਇਸ ਧੜੇਬੰਦੀ ਤੋਂ ਭਾਵੇਂ ਆਪ ਅੱਜ ਦੇਖੋ ਆ ਦੂਜੇ ਦੋ ਧਿਰਾਂ ਵਾਲੇ ਆ ਗਿਆ, ਦੂਜਾ ਆਪ ਸਰਕਾਰ ਚ ਕੋਈ ਨਹੀਂ ਆਇਆ। ਸੋ ਅਸੀਂ ਸਮਝਦੇ ਵੀ ਰੌਲਾ ਤੇ ਇਹ ਵੀ ਪਾਰਟੀਆਂ ਇੱਥੇ ਕਿੱਥੇ ਆਈਆਂ, ਸਵਾਲ ਤਾਂ ਪਿੰਡ ਦਾ ਮੁੱਦਾ ਹੈਗਾ। ਪਿੰਡ ਦੇ ਮੁੱਦੇ ਨੂੰ ਹੱਲ ਕਰਾਉਣ ਦੇ ਲਈ ਸਾਨੂੰ ਜਿਹਦਾ ਜਿੰਨਾ ਯੋਗਦਾਨ ਬਣਦਾ, ਜਿਹੜੇ ਸਰਕਾਰ ਦੇ ਨੁਮਾਇੰਦੇ ਆ ਇੱਥੇ ਜਾਂ ਉਹਨਾਂ ਦੀ ਪੁੱਛ ਦੱਸ ਆ, ਉਹ ਮੂਹਰੇ ਲੱਗਣ, ਕਿਉਂਕਿ ਪਿੰਡ ਤਾਂ ਉਹਨਾਂ ਦਾ ਨਾ, ਸਵਾਲ ਪਾਰਟੀ ਦਾ ਨਹੀਂ, ਪਿੰਡ ਉਹਨਾਂ ਦਾ ਕਿ ਉਹਨਾਂ ਨੂੰ ਮੂਹਰੇ ਲੱਗ ਕੇ ਇਹਦਾ ਹੱਲ ਕਰਾਉਣਾ। ਜਿੰਨਾ ਜਿਸ ਬੰਦੇ 'ਚ ਜਿੰਨੀ ਸਮਰੱਥਾ ਹੈਗੀ ਉਹ ਉਹਦਾ ਜ਼ੋਰ ਲਾ ਕੇ ਇਸ ਮਸਲੇ ਨੂੰ ਹੱਲ ਕਰਾਵੇ। ਅਸੀਂ ਸਮਝਦੇ ਵੀ ਜੇ ਨਹੀਂ ਮਸਲਾ ਹੱਲ ਹੁੰਦਾ, ਜਿਵੇਂ ਹੁਣ ਕੰਪਨੀ ਹੈਗੀ, ਕੰਪਨੀ ਜਿਹੜੀ ਆ ਵਾਟਰ ਐਂਡ ਸੈਨੀਟੇਸ਼ਨ ਡਿਪਾਰਟਮੈਂਟ ਨਾਲ ਟਾਈ ਅਪ ਆ। ਵਾਟਰ ਐਂਡ ਸੈਨੀਟੇਸ਼ਨ ਡਿਪਾਰਟਮੈਂਟ ਜਿਹੜਾ ਟਾਈ ਅਪ ਆ, ਉਹ ਕਹਿੰਦੇ ਨਗਰ ਪੰਚਾਇਤ ਤੋਂ। ਸਵਾਲ ਤਾਂ ਉਹ ਫੰਡ ਦਾ ਮੰਗ ਲੈਂਦੇ ਆ। ਸਵਾਲ ਇਹ ਆ ਵੀ ਫੰਡ ਲੈਣਾ ਠੀਕ ਆ, ਮੰਨਦੇ ਆ ਵੀ ਫੰਡਾਂ ਬਗੈਰ ਨਹੀਂ ਚੱਲਦਾ। ਸਵਾਲ ਉਦੋਂ ਪਹਿਲਾਂ ਹੁੰਦਾ ਰਿਜ਼ਲਟ, ਰਿਜ਼ਲਟ ਉਹਨਾਂ ਨੇ ਕੋਈ ਨਹੀਂ ਦਿੱਤਾ ਹੈਗਾ। ਸੋ ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਇਹਦਾ ਰਿਜ਼ਲਟ ਆਵੇ, ਵਧੀਆ ਦਾ ਕੰਮਕਾਰ ਚੱਲੇ। ਨਹੀਂ ਇਹ ਕੋਈ ਹੱਲ ਹੁੰਦਾ ਤਾਂ ਅਸੀਂ ਕੋਸ਼ਿਸ਼ ਕਰਾਂਗੇ ਲੋਕਾਂ ਨੂੰ ਇਸ ਧੜੇਬੰਦੀ ਤੋਂ ਪਾਸੇ ਕਰਕੇ ਲੋਕਾਂ ਨੂੰ ਨਾਲ ਲੈ ਕੇ ਵੱਡੀ ਲਾਮਬੰਦੀ ਕਰਕੇ ਫਿਰ ਹੋ ਸਕਦਾ ਸਾਨੂੰ ਡੀਸੀ ਜਾਂ ਬਠਿੰਡਾ ਜਾਂ ਵੱਡੇ ਪੱਧਰ ਤੇ ਕੋਈ ਐਜੀਟੇਸ਼ਨ ਕਰਾਂਗੇ, ਫਿਰ ਇਸ ਮਸਲੇ ਦਾ ਕੋਈ ਹੱਲ ਹੋ ਸਕਦਾ। ਤੇ ਆਸ ਕਰਦੇ ਹਾਂ ਵੀ ਲੋਕ ਵੱਧ ਤੋਂ ਵੱਧ ਸਾਨੂੰ ਇਸ ਸੰਘਰਸ਼ ਦੇ ਵਿੱਚ ਸਾਥ ਦੇਣ।
ਇਹ ਜੁੜਨ ਦਾ ਹੱਕ ਬਣਦਾ ਸਾਰਿਆਂ ਦੀ ਬਾਈ ਯਾਰ।
ਪਹਿਲਾਂ ਤਾਂ ਇੱਥੇ ਪਹੁੰਚੇ ਪੀਟੀਸੀ ਚੈਨਲ, ਬਾਕੀ ਜਿਹੜੇ ਵੀ ਸੰਬੰਧਿਤ ਚੈਨਲਾਂ ਦੇ ਤੁਸੀਂ ਇੱਥੇ ਪਹੁੰਚੇ ਆ, ਸਾਰਿਆਂ ਦਾ ਮੈਂ ਆਪਣੇ ਵੱਲੋਂ ਤੇ ਆਪਣੇ ਨਗਰ ਵਾਲਿਆਂ ਦਾ ਸਾਰਿਆਂ ਦਾ ਆਪਣੇ ਵੱਲੋਂ ਧੰਨਵਾਦ ਕਰਦਾ। ਮੈਂ ਗੁਰਪ੍ਰੀਤ ਸਿੰਘ ਭੀਰਾ, ਪ੍ਰਧਾਨ ਨਗਰ ਪੰਚਾਇਤ ਮਹਿਰਾਜ।
ਪ੍ਰਧਾਨ ਜੀ, ਕੀ ਮਸਲਾ, ਕਿਉਂ ਇਕੱਠੇ ਹੋਏ ਫਿਰ ਜੀ?
ਮਸਲਾ ਜੀ ਇਹ ਅੱਜ ਦਾ ਨਹੀਂ ਹੈ ਜੀ, ਤਕਰੀਬਨ ਇਹ 15 18 ਸਾਲਾਂ ਤੋਂ ਹੈ। ਸਾਡੇ ਪਿੰਡ ਦੇ ਵਿੱਚ ਸੀਵਰੇਜ ਪਿਆ ਸੀ। ਸੀਵਰੇਜ ਦੀ ਜਿਹੜੀ ਸਾਂਭ ਸੰਭਾਲ ਹੈ ਉਦੋਂ ਤੋਂ ਲੈ ਕੇ ਪਹਿਲਾਂ ਤੋਂ ਵਾਟਰ ਸਪਲਾਈ ਸੈਨੀਟੇਸ਼ਨ ਵਿਭਾਗ ਕੋਲ ਸੀ, ਜਿਨ੍ਹਾਂ ਨੂੰ ਗ੍ਰਾਂਟਾਂ ਵਗੈਰਾ ਜਿਹੜੀਆਂ ਆਈਆਂ ਸੀ। ਆਹ ਜਿਹੜਾ ਨਵਾਂ ਟ੍ਰੀਟਮੈਂਟ ਪਲਾਂਟ ਇਹਨਾਂ ਨੇ ਹੁਣ ਲਾਇਆ, ਇਹਦੀ ਗ੍ਰਾਂਟ ਆ ਜਿਹੜੀ ਉਹ ਸੀਵਰੇਜ ਸੈਨੀਟੇਸ਼ਨ ਵਿਭਾਗ ਕੋਲ ਵਾਟਰ ਸਪਲਾਈ ਵਾਲੇ ਕੋਲੇ ਆਈ ਸੀ। ਜੋ ਉਹਨਾਂ ਨੇ ਟ੍ਰੀਟਮੈਂਟ ਪਲਾਂਟ ਲਾਇਆ, ਉਹਨਾਂ ਦੇ ਕਹਿਣਾ ਦਾ ਇਹ ਹੈ ਵੀ ਇਹ ਕੰਪਨੀ ਕੋਲੇ 5 ਸਾਲ ਦੇ ਕਮਿਟਮੈਂਟ ਆ ਉਹਨਾਂ ਨਾਲ, ਜਦੋਂ ਕਿ 5 ਸਾਲਾਂ ਦੇ ਵਿੱਚੋਂ ਹੁਣ 3 ਸਾਲ ਇਹਦੇ ਪੂਰੇ ਹੋ ਗਏ। 3 ਸਾਲਾਂ ਦੇ ਕਹਿੰਦੇ ਵੀ ਕੰਪਲੀਟ ਹੋ ਗਿਆ। ਕੰਪਲੀਟ ਹੋ ਕੇ ਵੀ ਇੱਕ ਦਿਨ ਵੀ ਕੋਈ ਇਹੋ ਜਿਹਾ ਨਹੀਂ ਹੈਗਾ ਜਿੱਦੇ ਪਿੰਡ ਦੇ ਵਿੱਚੋਂ ਕਦੇ ਪਾਣੀ ਸੁੱਕਿਆ ਹੋਵੇ। ਇਹ ਟ੍ਰੀਟਮੈਂਟ ਪਲਾਂਟ ਨੂੰ ਅੱਜ ਤੱਕ ਪ੍ਰੋਪਰ ਢੰਗ ਨਾਲ ਇਹਨਾਂ ਨੇ ਕਦੇ ਚਲਾਇਆ ਹੀ ਨਹੀਂ। ਜਦੋਂ ਕਿ ਇਹ ਕਹਿੰਦੇ ਆ ਵੀ ਇਹਦਾ ਜਿਹੜਾ 2.5 MLD ਦਾ ਟ੍ਰੀਟਮੈਂਟ ਪਲਾਂਟ ਹੈ, ਇਹਦੀ ਕਪੈਸਿਟੀ 2.5 MLD ਹੈ, ਪਰ ਇਹਨੂੰ ਸਿੱਧੇ ਡਾਇਰੈਕਟ ਸਪਲਾਈ ਵੀ ਦੇ ਕੇ ਤਾਂ ਵੀ ਸਾਡੇ ਪਿੰਡ ਦਾ ਪਾਣੀ ਖਾਲੀ ਨਹੀਂ ਕਰਦੇ। ਜਦੋਂ ਜੀ ਕਰਦਾ, ਕਦੇ ਕੋਈ ਚੈਕਿੰਗ ਹੋਣੀ ਹੁੰਦੀ ਆ, ਉਦੋਂ ਇਹ ਮੋਟਰਾਂ ਚਲਾ ਕੇ ਕਰ ਦਿੰਦੇ ਆ। ਜਾਣਬੁੱਝ ਕੇ ਪਿੰਡ ਨੂੰ ਜਲੀਲ ਕਰਨ ਦੇ ਵਾਸਤੇ ਇਹ ਟ੍ਰੀਟਮੈਂਟ ਪਲਾਂਟ ਦੇ ਜਿਹੜੇ ਇਹਨਾਂ ਦਾ ਪ੍ਰੋਪਰ ਜਿਹੜੇ ਇਹਨਾਂ ਦੇ ਮੁਲਾਜ਼ਮ ਉਹ ਤਾਂ ਹੈ ਨਹੀਂ, ਛੋਟੇ ਮੁਲਾਜ਼ਮ 8-7 ਹਜ਼ਾਰ ਤੇ ਕੋਈ ਜਿਹੜੇ ਊਂ ਰੱਖੇ ਹੋਏ ਆ, ਉਹ ਜਦੋਂ ਦਿਲ ਕਰਦਾ ਮੋਟਰ ਬੰਦ ਕਰ ਦਿੰਦੇ ਆ, ਜਦੋਂ ਦਿਲ ਕਰਦਾ ਚਲਾ ਦਿੰਦੇ ਆ, ਤੇ ਪਿੰਡ ਦੇ ਵਿੱਚ ਸਦਾ ਹਰ ਟਾਈਮ ਪਾਣੀ ਭਰਿਆ ਰਹਿੰਦਾ। ਅਸੀਂ ਜੇ ਪਿੰਡ ਦੇ ਵਿੱਚੋਂ ਪਾਣੀ ਖਾਲੀ ਕਰਦੇ ਆ ਤਾਂ ਪੁਰਾਣਾ ਜਿਹੜਾ ਟ੍ਰੀਟਮੈਂਟ ਪਲਾਂਟ ਜਿਹੜਾ ਸਾਡਾ 2004 ਵਿੱਚ ਲੱਗਿਆ ਸੀ, ਅਸੀਂ ਉਹਦੇ ਰਾਹੀਂ ਖਾਲੀ ਕਰਦੇ ਹਾਂ। ਉੱਥੇ ਅਸੀਂ ਆਪਦੇ ਨਗਰ ਪੰਚਾਇਤ ਦੇ ਮੁਲਾਜ਼ਮ ਜਿਹੜੇ ਸਫਾਈ ਸੇਵਕ ਹੈ, ਉਹਨਾਂ ਦੇ ਰਾਹੀਂ ਗਲੀਆਂ ਦੇ ਵਿੱਚੋਂ ਗਾਰਾ ਕਢਾਉਂਦੇ ਆ, ਉਹਨਾਂ ਰਾਹੀਂ ਅਸੀਂ ਉਹ ਪਲਾਂਟ ਚਲਾ ਕੇ ਉਹਨੂੰ ਖਾਲੀ ਕਰਦੇ ਹਾਂ। ਇੱਕ ਪਾਸੇ ਇਹਨਾਂ ਨੇ ਮਹਿਕਮੇ ਨੇ ਉਹਨੂੰ ਕੰਡਮ ਕਰਾਰ ਦਿੱਤਾ, ਜਦੋਂ ਕਿ ਇਹ ਮਹਿਕਮਾ ਉਸੇ ਦੇ ਰਾਹੀਂ ਪਿੰਡ ਦੇ ਵਿੱਚੋਂ ਪਾਣੀ ਬਾਹਰ ਕੱਢਦਾ।
ਕਿੰਨੇ ਕਰੋੜ ਦੀ ਲਾਗਤ ਨਾਲ ਬਣੇ?
ਇਹ ਕਰੀਬ 8 ਕਰੋੜ ਦੀ ਲਾਗਤ ਨਾਲ ਟ੍ਰੀਟਮੈਂਟ ਪਲਾਂਟ ਬਣਿਆ ਜੀ। 8 ਕਰੋੜ ਰੁਪਈਆ ਇਹਨਾਂ ਨੂੰ ਆਇਆ ਸੀ, ਜਿਹੜੀ ਉਹ ਪਾਈਪ ਜਾਂਦੀ ਹੈ ਇੱਥੋਂ ਲਹਿਰਾ ਮੁਹੱਬਤ ਨੂੰ ਜਿਹੜਾ ਗੰਦੇ ਪਾਣੀ ਦੇ ਨਿਕਾਸ ਵਾਸਤੇ, 8-9 ਕਰੋੜ ਦੇ ਕਰੀਬ ਇਹਨਾਂ ਨੂੰ 24-25 ਕਰੋੜ ਰੁਪਈਆ ਜੀ ਵਾਟਰ ਸਪਲਾਈ ਸੈਨੀਟੇਸ਼ਨ ਵਿਭਾਗ ਨੂੰ ਆਇਆ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਕਰਦੇ ਵੀ ਸਾਡੇ ਇਹਦਾ ਪ੍ਰੋਪਰ ਢੰਗ ਨਾਲ ਇਹਨੂੰ ਚਲਾ ਕੇ ਇਹਨਾਂ ਪਿੰਡ ਨੂੰ ਜਿਹੜੇ ਦੁਖੀ ਹੋਏ ਪਏ ਆ ਜੀ, ਲੋਕਾਂ ਦੇ ਘਰਾਂ ਦੇ ਵਿੱਚ ਜਿਹੜਾ ਪਾਣੀ ਵੜਿਆ ਫਿਰਦਾ, ਉਹਨੂੰ ਪ੍ਰੋਪਰ ਢੰਗ ਨਾਲ ਚਲਾ ਕੇ ਪਿੰਡ ਦੇ ਲੋਕਾਂ ਨੂੰ ਨਿਜਾਤ ਦਵਾਈ ਜਾਵੇ ਇਹਦੇ ਤੋਂ ਜੀ। ਬਹੁਤ ਦੁਖੀ ਹੈ ਲੋਕਾਂ ਦੇ ਵਿਹੜਿਆਂ ਦੇ ਵਿੱਚ, ਗਰੀਬਾਂ ਦੇ ਘਰਾਂ ਦੇ ਵਿੱਚ, ਚੁੱਲ੍ਹਿਆਂ ਦੇ ਵਿੱਚ ਪਾਣੀ ਵੜ ਜਾਂਦਾ। ਨਹੀਂ, ਅਸੀਂ ਮੰਗ ਇਹ ਕਰਦੇ ਹਾਂ ਵੀ ਇਹ ਜਿਹੜਾ ਟ੍ਰੀਟਮੈਂਟ ਪਲਾਂਟ ਹੈ, ਇਹਦੀ ਇਨਕੁਆਰੀ ਹੋ ਕੇ ਇਹਦੇ ਵਿੱਚੋਂ ਜਿਹੜੇ ਸਹੀ ਹੈਗਾ ਪਤਾ ਕੀਤਾ ਜਾਵੇ ਵੀ ਇਹਦੇ ਵਿੱਚ ਕੀ ਕਿਹੜੇ ਕਾਰਨਾਂ ਕਰਕੇ ਇਹ ਚੱਲ ਨਹੀਂ ਰਿਹਾ ਪੂਰਾ।
ਜੇ ਸੁਣਵਾਈ ਨਾ ਹੋਈ ਫਿਰ ਉਸ ਤੋਂ ਬਾਅਦ?
ਸੁਣਵਾਈ ਨਾ ਹੋਈ ਪਿੰਡ, ਦੇਖੋ ਜੀ, ਅਸੀਂ ਜਦੋਂ ਪਿੰਡ ਦੇ ਵਿੱਚ ਪਾਣੀ ਭਰ ਜਾਂਦਾ, ਤਕਰੀਬਨ ਸਾਰੇ ਪਿੰਡ ਵਾਲੇ ਸਾਡੇ ਨਾਲ ਲੜਦੇ ਆ ਜਾ ਕੇ ਨਗਰ ਪੰਚਾਇਤ ਦੇ ਵਿੱਚ, ਜਦੋਂ ਕਿ ਸਾਡਾ ਕੰਮ ਹੀ ਨਹੀਂ ਇਹ ਕੰਮ ਹੈਗਾ ਮਹਿਕਮੇ ਦਾ। ਮਹਿਕਮੇ ਵਾਲੇ ਜਦੋਂ ਕੁਝ ਕਰਦੇ ਆ, ਉਹਦੇ ਪਿੱਛੇ ਲੋਕ ਸਾਡੇ ਨਾਲ ਲੜਦੇ ਆ। ਅਸੀਂ ਅੱਜ ਸਾਰੇ ਮੇਰੇ ਨਾਲ ਜਿਹੜੇ ਐਮਸੀ ਆਏ ਆ ਤੇ ਮੈਂ, ਅਸੀਂ ਇਹ ਕਹਿੰਦੇ ਆ ਵੀ ਜੇ ਤੁਸੀਂ ਨਹੀਂ ਸਾਥ ਦੇਣਾ ਤੇ ਮਹਿਕਮਾ ਪ੍ਰੋਪਰ ਤੌਰ ਤੇ ਜੇ ਇਹਨਾਂ ਦੇ ਨਾਲ ਰੈਲੀਆਂ, ਮੁਜ਼ਾਹਰੇ, ਧਰਨੇ ਜੋ ਕੁਝ ਕਰਨਾ ਪਿਆ ਨਹੀਂ ਕਰਦੇ ਤਾਂ ਇਹ ਪਿੰਡ ਦਾ ਨਿਕਾਸ ਹੋਣਾ ਨਹੀਂ। ਅਸੀਂ ਆਪਦੇ ਅਹੁਦੇ ਤੋਂ ਅਸਤੀਫੇ ਦੇਣ ਨੂੰ ਤਿਆਰ ਹਾਂ।
ਇੱਕ ਪ੍ਰਧਾਨ ਜੀ, ਇਹਨੂੰ ਜਿਹੜੀ ਸਪਲਾਈ ਹੈ ਬਿਜਲੀ ਦੀ 24 ਘੰਟੇ ਹੈ?
ਹਾਂਜੀ। ਹਾਂਜੀ।
ਉਹ ਮੁਲਾਜ਼ਮ ਮੈਨੂੰ ਦੱਸ ਰਿਹਾ ਸੀ, ਕਹਿੰਦੇ ਜੀ ਸਪਲਾਈ ਘੱਟ ਹੈ ਜੀ ਕਹਿੰਦੇ।
ਨਾ ਜੀ, ਇਹ ਇਹਨੂੰ ਵੀ ਉਹਨੂੰ ਵੀ 24 ਘੰਟੇ
ਫਿਰ
24 ਘੰਟੇ,
ਸਪਲਾਈ। ਹਾਂਜੀ,
ਠੀਕ ਹੈ, ਫਿਰ ਤਾਂ ਕੋਈ ਬਹਾਨਾ ਹੀ ਨਹੀਂ ਹੈ।
24 ਘੰਟੇ, 24 ਘੰਟੇ।
ਹਾਂਜੀ।
ਬਹਾਨਾ ਤਾਂ ਕੋਈ ਵੀ ਨਹੀਂ ਬੋਲਣਾ।
ਤਾਂ ਜਨਰੇਟਰ ਆ ਜੀ 50 ਲੱਖ ਦਾ ਖੜਾ ਜੀ ਉਹ।
ਜਨਰੇਟਰ।
ਸਾਰੇ ਗਲੀਆਂ ਭਰੀਆਂ ਪਈਆਂ ਪਾਣੀ ਨਾਲ, ਬੱਚੇ ਡਿੱਗਦੇ ਵਿੱਚ ਜਾਂ ਸਕੂਲੇ ਜਾਂਦੇ ਆ। ਹੈ ਕੋਈ ਨਹੀਂ ਗੌਰ ਕਰਦਾਗਾ ਜਾ ਕੇ ਸਾਡੇ ਤੋਂ ਉੱਥੇ ਜਾ ਕੇ ਕੋਈ ਨਹੀਂ ਸੁਣਦਾਗਾ। ਜਦੋਂ ਕੋਈ ਕਿਸੇ ਨੂੰ ਕਹਿੰਦੇ ਜਾ ਕੇ ਕਹਿੰਦੇ ਤੁਸੀਂ ਤਾਂ ਲਾਲ ਲਕੀਰ ਚੋਂ ਬਾਹਰ ਆ।
ਕਿਹੜਾ ਵਾਰਡ ਹੈ ਤੁਹਾਡਾ?
ਹਾਂ, ਗ੍ਰਿਡ ਵਾਸਤੇ ਹੈ ਜੀ ਸਾਡਾ।
ਪਾਣੀ ਕਾਹਦਾ? ਸੀਵਰੇਜ ਦਾ ਪਾਣੀ ਜੋ ਜਮ੍ਹਾਂ ਹੋ ਰਿਹਾ ਤੇ ਟ੍ਰੀਟਮੈਂਟ ਪਲਾਂਟ ਵੀ ਬਣੇ ਆ।
ਇਹਨਾਂ ਚ ਤੇ ਆਪ ਕੀ ਪਤਾ ਆਉਂਦਾ ਕਿ ਨਹੀਂ ਆਉਂਦਾ ਬਾਈ, ਇਹ ਤਾਂ ਕੋਈ ਸਾਨੂੰ ਪਤਾ ਨਹੀਂ, ਅਸੀਂ ਕਿਹੜਾ ਵੇਖਣ ਆਉਂਦੇ ਆ।
ਹਾਂ, ਪਲਾਟ ਤਾਂ ਬਣੇ ਆ ਵੀ ਇਹਨਾਂ ਚ ਆਵੇ ਫੇਰ ਹੀ ਆ। ਸਾਨੂੰ ਕੀ ਪਤਾ ਆਉਂਦਾ ਕਿ ਨਹੀਂ ਆਉਂਦਾ ਇੱਥੇ। ਸਾਡੇ ਤਾਂ ਗਲੀਆਂ 'ਚ ਨਿਕਲਿਆ ਪਿਆ, ਸਾਨੂੰ ਤਾਂ ਗਲੀਆਂ ਦੀਂਦੀਆਂ ਨਹੀਂ, ਸਾਰਾ ਮਹਿਰਾਜ ਡੁੱਬਿਆ ਪਿਆ ਗਾ ਸਾਰਾ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਤਾਂ ਇਹੀ ਮੰਗ ਕਰਦੇ ਵੀ ਭਾਈ ਸਾਡਾ ਸੁਣਵਾਈ ਹੋਣੀ ਚਾਹੀਦੀ ਹੈ, ਵੀ ਸਾਫ ਸਾਫ ਸੁਥਰੇ ਚਾਹੀਦੇ ਹੈਂ। ਆਹੀ ਮੰਗ ਆ ਸਾਡੀ, ਹੋਰ ਕੀ ਮੰਗ ਆ ਵੀ ਸਾਨੂੰ।
ਇੱਕ ਇੱਕ ਕਰਕੇ, ਕੱਲਾ ਕੱਲਾ, ਇਕੱਠੇ ਨਹੀਂ, ਕੱਲਾ। ਨਾਮ ਕੀ ਹੈ ਤੁਹਾਡਾ?
ਮੂੰਹ ਬੋਲ।
ਤੁਹਾਡਾ
13 13 ਨੰਬਰ।
ਇਹੀ ਬਾੜੀ ਆ ਤੇਰੇ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਇਹ ਕਹਿਣਾ ਚਾਹੁੰਦੇ ਆ ਵੀ ਸਾਡੇ ਸੀਵਰੇਜ ਸੁੱਕਣੇ ਚਾਹੀਦੇ ਆ, ਸਾਡੇ ਬੱਚੇ ਸਕੂਲ ਜਾਂਦੇ ਆ ਤੇ ਗਲੀਆਂ ਸਾਡੀਆਂ ਸਾਫ਼ ਹੋਣੀਆਂ ਚਾਹੀਦੀਆਂ।
ਕਦੋਂ ਤੋਂ ਆਉਂਦਾ ਪਾਣੀ ਸੀਵਰੇਜ ਦਾ?
ਪਾਣੀ ਸਾਡੇ ਤਾਂ ਮਹੀਨਾ ਹੋ ਗਿਆ ਖੜਿਆਂ ਨੂੰ, ਅਸੀਂ ਤਾਂ ਡੁੱਬੀ ਬੈਠੇ ਆ, ਸਾਡੀ ਗਲੀ ਜਾ ਕੇ ਦੇਖੋ।
ਤੇਰੇ ਚਿਰ ਤੋਂ ਜਿੱਦੇ ਦਾ ਜਿੱਦੇ ਦਾ ਭਾਈ ਬਣਿਆ ਸੀਵਰੇਜ, ਉਹਦੇ ਦਾ ਹੀ ਪਾਣੀ ਖੜਾ ਸਾਡੇ ਤਾਂ। ਨਿਕਲੇ ਨਹੀਂ ਪਾਣੀ ਉਧਰੋਂ ਕਿਸੇ ਪਾਸੇ।
ਮਾਤਾ, ਫੇਰ ਉਹੀ ਗੱਲ।
ਆਹ ਦੇਖ ਲਓ ਹਾਲਾਤ।